ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਨਮਾਨਿਤ ਸਾਥੀਓ, ਸਭ ਤੋਂ ਪਹਿਲਾਂ ਮੈਂ ਭਾਰਤ ਵਿੱਚ ਵਸਦੇ ਹੋਏ ਸਾਰੇ ਪੰਜਾਬੀਆਂ ਨੂੰ ਤੇ ਸਾਰੇ ਭਾਰਤੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਉਸ ਤੋਂ ਉਪਰੰਤ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦੇ ਪ੍ਰਕਾਸ਼ ਉਤਸਵ ਦੀਆਂ, ਜੋ ਕਿ ਬੜੇ ਧੂਮ-ਧਾਮ ਨਾਲ ਅਨੰਦਪੁਰ ਸਾਹਿਬ ਤੋਂ ਲੈ ਕੇ ਪੂਰੇ ਪੰਜਾਬ ਤੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਹਨਾਂ ਦੇ ਗੁਰਪੁਰਬ ਦੀਆਂ, ਮਹਾਨ ਪ੍ਰਕਾਸ਼ ਉਤਸਵ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਵਧਾਈ ਦਿੰਦਾ ਹਾਂ। ਸੋ ਸਤਿਕਾਰਯੋਗ ਸਾਥੀਓ, ਇੱਕ ਮੈਂ ਹੋਰ ਵਧਾਈ ਦਿੰਦਾ ਵਾਂ, ਕਿਉਂਕਿ ਸਾਡਾ ਸਮਾਜ ਪੰਜਾਬ ਵਿੱਚ ਤੇ ਭਾਰਤ ਵਿੱਚ ਜਿਹੜਾ ਸਾਡਾ ਸਮਾਜ ਹੈ, ਕਾਫੀ ਪਛੜਿਆ ਹੋਇਆ ਹੈ। ਉਹਨਾਂ ਨੂੰ ਅਧਿਕਾਰਾਂ ਤੋਂ ਹੀਨ ਕੀਤਾ ਹੋਇਆ ਹੈ ਤੇ ਅਧਿਕਾਰਾਂ ਦੇ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਨਾ ਸਾਡਾ ਸਾਰਿਆਂ ਦਾ। ਸੋ ਇੱਕ ਜਿਹੜਾ ਕੇਸ ਸਾਡੇ ਮਜ੍ਹਬੀ ਸਿੱਖ ਤੇ ਬਾਲਮੀਕੀ ਭਾਈਚਾਰੇ ਦੇ ਹੱਕ ਵਿੱਚ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਸੁਣਾਇਆ ਗਿਆ ਸੀ, ਉਹ ਇੱਕ ਇਤਿਹਾਸ ਦੇ ਵਿੱਚ ਮਿਸਾਲ ਕਾਇਮ ਕਰਦਾ ਹੋਇਆ ਫੈਸਲਾ ਹੈ ਤੇ ਇਸ ਫੈਸਲੇ ਦੇ ਵਿਰੁੱਧ ਕਈ ਸਮਾਜ ਦੇ ਸਾਡੇ ਭਰਾ, ਭਾਈ ਬੰਧੂ, ਉਹਨਾਂ ਨੂੰ ਗੁੰਮਰਾਹ ਕਰਕੇ, ਕੁਝ ਸਿਆਸੀ ਲੋਕਾਂ ਵੱਲੋਂ, ਏਜੰਸੀਆਂ ਵੱਲੋਂ ਗੁੰਮਰਾਹ ਕਰਕੇ ਇਸ ਦੇ ਬਰਖਲਾਫ ਭੜਕਾਇਆ ਗਿਆ ਸੀ। ਭਾਵੇਂ ਕਿ ਇੱਕੀ ਤਰੀਕ ਨੂੰ ਜਿਹੜਾ ਭਾਰਤ ਬੰਦ ਦਾ ਜਿਹੜਾ ਉਹਨਾਂ ਸੱਦਾ ਦਿੱਤਾ ਸੀ, ਉਹ ਬੇਅਸਰ ਰਿਹਾ ਹੈ ਤੇ ਇਹਦੇ ਵਿੱਚ ਉਹਨਾਂ ਲੋਕਾਂ ਦੇ ਚਿਹਰੇ ਨਜ਼ਰ ਆ ਗਏ ਨੇ ਜਿਹੜੇ ਬਾਲਮੀਕੀ ਮਜ੍ਹਬੀ ਸਿੱਖ ਭਾਈਚਾਰੇ ਦੇ ਨਾਲ ਅੰਦਰੋਂ ਵੈਰ ਵਿਰੋਧ ਤੇ ਇੰਨੀ ਖਾਰ ਖਾਂਦੇ ਸੀ, ਜਿਨ੍ਹਾਂ ਵਿੱਚੋਂ ਕੁਝ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਵੀ ਨੇ, ਜਿਵੇਂ ਕਿ ਬਹੁਜਨ ਸਮਾਜ ਪਾਰਟੀ ਦੀ ਸੁਪਰੀਮੋ ਭੈਣ ਜੀ ਕੁਮਾਰੀ ਮਾਇਆਵਤੀ ਜੀ ਵੱਲੋਂ ਤੇ ਖੁੱਲ੍ਹ ਕੇ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਹੈ ਕਿ ਇਹ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਮਜ੍ਹਬੀ ਸਿੱਖ ਤੇ ਬਾਲਮੀਕੀ ਭਾਈਚਾਰੇ ਦੇ ਵਿੱਚ ਪ੍ਰਤੀਸ਼ਤ ਦਾ ਹੋਇਆ ਹੈ, ਇਹ ਇੱਕ ਸੰਵਿਧਾਨਕ ਤੌਰ ਤੇ ਗਲਤ ਫੈਸਲਾ ਹੋਇਆ ਹੈ। ਭਾਵ ਕਿ ਉਹ ਇਸ ਫੈਸਲੇ ਤੋਂ ਅਸੰਤੁਸ਼ਟ ਨੇ ਤੇ ਉਹਨਾਂ ਨੇ ਇੱਕੀ ਤਰੀਕ ਨੂੰ ਭਾਰਤ ਬੰਦ ਦੇ ਸੱਦੇ ਵਾਸਤੇ ਪੁਰਜ਼ੋਰ ਆਪਣਾ ਪਾਰਟੀਸਪੇਟ ਕਰਕੇ ਇਹ ਸਿੱਧ ਕਰ ਦਿੱਤਾ ਹੈ ਕਿ ਉਹ ਬਾਲਮੀਕ ਤੇ ਮਜ੍ਹਬੀ ਭਾਈਚਾਰੇ ਦੇ ਬਿਲਕੁਲ ਵਿਰੋਧ ਵਿੱਚ ਹੈ। ਉਹਨਾਂ ਨੇ ਇੱਕ ਪੇਪਰ ਦੇ ਰਾਹੀਂ ਜਿਹੜੀ ਨਿਊਜ਼ ਵੀ ਆਪਾਂ ਸਮਾਜ ਸੋਸ਼ਲ ਮੀਡੀਆ ਤੇ ਵੇਖੀ ਹੈ ਕਿ ਉਹਨਾਂ ਨੇ ਉਸ ਵਿੱਚ ਆਪਣੇ ਬਿਆਨ ਵੀ ਦਿੱਤੇ ਨੇ ਕਿ ਜਿਹੜਾ ਪਾਰਟੀ ਦੇ ਵਿੱਚ, ਮੇਰੀ ਪਾਰਟੀ ਦੇ ਵਿੱਚ ਜਿਹੜੇ ਵੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਦਿੱਤੇ ਹੋਏ ਫੈਸਲੇ ਦੇ ਹੱਕ ਵਿੱਚ ਨੇ ਤੇ ਉਹ ਪਾਰਟੀ ਛੱਡ ਕੇ ਜਾ ਸਕਦੇ ਨੇ, ਮੈਨੂੰ ਉਹਨਾਂ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਤੇ ਮੈਂ ਉਹਨਾਂ ਸਤਿਕਾਰਯੋਗ ਸਾਥੀਆਂ ਨੂੰ ਭਾਰਤ ਦੇ ਵਿੱਚ ਉਹਨਾਂ ਵਸਦੇ ਹੋਏ ਬਾਲਮੀਕੀ ਮਜ੍ਹਬੀ ਚਾਰੇ ਤੇ ਹੋਰ ਜਿਹੜੀਆਂ ਅਨੁਸੂਚਿਤ ਜਨਜਾਤੀਆਂ ਜਿਹੜੀਆਂ ਇਸ ਫੈਸਲੇ ਦੇ ਨਾਲ ਸੰਤੁਸ਼ਟ ਨੇ, ਤੇ ਜੇ ਉਹਨਾਂ ਨੂੰ ਇਸ ਤਰੀਕੇ ਨਾਲ ਸਿਆਸੀ ਪਾਰਟੀਆਂ ਵੱਲੋਂ ਦੁਰਕਾਰਿਆ ਜਾ ਰਿਹਾ ਹੈ, ਤੇ ਉਹ ਆਪਣੇ ਆਪ ਆਪਣੀ ਅਣਖ ਨੂੰ ਜਿੰਦਾ ਰੱਖਣ ਵਾਸਤੇ ਆਪਣੇ ਇੱਕ ਅਲੱਗ ਮੰਚ ਤੇ ਆਪਣੀ ਜਿਹੜੀ ਆ ਸ਼ਕਤੀ ਪ੍ਰਦਰਸ਼ਨ ਕਰਨ ਦੀ ਸਾਨੂੰ ਜ਼ਰੂਰਤ ਹੈ। ਸੋ ਮੈਂ ਇਹ ਬੇਨਤੀ ਕਰਾਂਗਾ ਕਿ ਜਿਹੜੇ ਵੀ ਸੋ ਮੈਂ ਉਹਨਾਂ ਜਿਹੜੇ ਪਾਰਟੀਆਂ ਦੇ ਵਿੱਚ ਅਣਖੀ ਮਜ੍ਹਬੀ ਸਿੱਖ ਤੇ ਬਾਲਮੀਕੀਏ ਨੇ, ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਜਿਹੜੀਆਂ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਨੂੰ ਜਿਹੜੀਆਂ ਪਾਰਟੀਆਂ ਨਹੀਂ ਮੰਨਦੀਆਂ, ਮੈਂ ਚਾਹਾਂਗਾ ਕਿ ਉਹਨਾਂ ਪਾਰਟੀਆਂ ਦੇ ਵਿੱਚੋਂ ਨਿਕਲ ਕੇ ਆਪਾਂ ਆਪਣੇ ਇੱਕ ਮੰਚ ਦੇ ਉੱਤੇ ਸ਼ਕਤੀ ਪ੍ਰਦਰਸ਼ਨ ਕਰੀਏ, ਆਪਣੇ ਕਿਸੇ ਪਾਰਟੀ ਦੇ ਨਾਲ ਆਪਣੇ ਭਾਈਚਾਰੇ ਦਾ ਇੱਕ ਮੰਚ ਬਣਾਈਏ। ਜਿਵੇਂ ਕਿ ਆਪਾਂ ਜਿਹੜਾ ਇਹ ਕੇਸ ਜਿੱਤਿਆ ਏ ਸਾਢੇ ਬਾਰਾਂ ਪ੍ਰਤੀਸ਼ਤ ਵਾਲਾ, ਇਸ ਦੀ ਇੱਕ ਸੰਸਥਾ ਹੈ ਮਜ੍ਹਬੀ ਬਾਲਮੀਕੀ ਸਾਢੇ ਬਾਰਾਂ ਪ੍ਰਤੀਸ਼ਤ ਰਾਖਵਾਂਕਰਨ ਬਚਾਓ ਮੋਰਚਾ ਰਜਿਸਟਰਡ, ਜਿਨ੍ਹਾਂ ਦੀ ਅਗਵਾਈ ਡਾਕਟਰ ਕਸ਼ਮੀਰ ਸਿੰਘ ਖੁੰਡਾ ਜੀ ਕਰ ਰਹੇ ਨੇ। ਉਹ ਕੌਮੀ ਪ੍ਰਧਾਨ ਨੇ ਸਾਡੇ, ਤੇ ਉਹਨਾਂ ਨੇ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਇਹਦੇ ਵਿੱਚੋਂ ਇੱਕ ਵਿੰਗ ਬਣਾ ਕੇ ਰੱਖਿਆ ਹੈ, ਜਿਸ ਦਾ ਨਾਂ HASHIA LOK DAL ਦੇ ਨਾਲ ਆਪਾਂ ਸਾਰੇ ਜਾਣਦੇ ਹਾਂ। ਉਸ ਉੱਤੇ ਉਹ ਕਾਫੀ ਮੁੱਦਿਆਂ ਤੇ ਆਪਾਂ ਗੱਲਬਾਤ ਵੀ ਕਰਦੇ ਹਾਂ। ਤੇ ਮੈਂ ਇਹ ਸਾਰੇ ਉਹਨਾਂ ਪਾਰਟੀਆਂ ਵਿੱਚੋਂ ਜਿਹੜੇ ਆਪਣੀ ਅਣਖ ਨੂੰ ਜਾਗਦਾ ਰੱਖ ਰੱਖ ਰਹੇ ਨੇ, ਮੈਂ ਉਹਨਾਂ ਸਾਰਿਆਂ ਲੀਡਰਾਂ ਅੱਗੇ, ਸਿਆਸੀ ਨੇਤਾ ਦੇ ਅੱਗੇ ਬੇਨਤੀ ਕਰਾਂਗਾ ਕਿ ਉਹ ਸਾਡੇ ਨਾਲ ਜੁੜ ਕੇ ਆਪਣਾ ਇੱਕ ਮੰਚ ਤਿਆਰ ਕਰੀਏ, ਆਪਣਾ ਇੱਕ ਸ਼ਕਤੀ ਪ੍ਰਦਰਸ਼ਨ ਤਿਆਰ ਕਰੀਏ। ਤੇ ਜਿਹੜੇ ਵੀ HASHIA LOK DAL ਦੇ ਨਾਲ ਆ ਕੇ ਮਿਲਣਾ ਚਾਹੁੰਦੇ ਨੇ, ਆਪਾਂ ਉਹਨਾਂ ਦਾ ਸਾਰਾ ਸਾਰਿਆਂ ਦਾ ਸਵਾਗਤ ਕਰਾਂਗੇ। ਵਾਪਸ ਆ ਕੇ ਆਪਣੇ ਸਮਾਜ ਦੀ ਇੱਕ ਪਾਰਟੀ ਬਣਾਉਣ, ਆਪਣੇ ਸਮਾਜ ਦਾ ਇੱਕ ਸ਼ਕਤੀ ਪ੍ਰਦਰਸ਼ਨ ਕਰਨ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣੇ ਸਮਾਜ ਨੂੰ ਹੋਰ ਉੱਚਾ ਤੇ ਸੁੱਚਾ ਚੁੱਕ ਸਕੀਏ, ਆਪਣੇ ਸਮਾਜ ਦੇ ਭਲਾਈ ਦੇ ਕੰਮਾਂ ਵਾਸਤੇ ਕੰਮ ਕਰ ਸਕੀਏ। ਤੇ ਆਪਣੇ ਸਮਾਜ ਨੂੰ ਉੱਚਾ ਚੁੱਕਣ ਵਾਸਤੇ ਸਾਨੂੰ ਸਿਆਸੀ ਪਾਵਰ ਦੀ ਜ਼ਰੂਰਤ ਹੈ। ਜਿਵੇਂ ਕਿ ਆ ਪਿਛਲੇ ਦਿਨੀ ਜਿਹੜੀ ਸ- ਵਿਧਾਨ ਸਭਾ ਦੇ ਵਿੱਚ ਗੱਲਬਾਤ ਚੱਲ ਰਹੀ ਸੀ, ਮੈਂ ਸਤਿਕਾਰ ਕਰਦਾ ਵਾਂ ਤੇ ਬੜਾ ਆਪਣੇ ਆਪ ਦੇ ਵਿੱਚ ਫਖਰ ਮਹਿਸੂਸ ਕਰਦਾ ਕਿ ਜੋ ਇੱਕ ਮੰਤਰੀ ਉਦੋਕੇ ਸਾਹਿਬ ਨੇ, ਉਹਨਾਂ ਨੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਪੁਰਬ ਦੇ ਉੱਤੇ ਗੈਜ਼ਟਡ ਛੁੱਟੀ ਹੋਣ ਬਾਰੇ ਜਿਹੜਾ ਵਾ ਸਭਾ ਦੇ ਵਿੱਚ ਆਪਣਾ ਇੱਕ ਸਲਾਹ ਦਿੱਤੀ ਹੈ, ਮਸ਼ਵਰਾ ਦਿੱਤਾ, ਬਿੱਲ ਪਾਸ ਕਰਨ ਵਾਸਤੇ ਉਹਨਾਂ ਨੇ ਇਹ ਗੱਲ ਕੀਤੀ ਆ। ਸੋ ਉਹ ਧੰਨਤਾ ਦੇ ਪਾਤਰ ਨੇ। ਆ ਪੂਰਾ ਪ- ਪੰਜਾਬ ਦੇ ਵਿੱਚ ਵਸਦੇ ਮਜ੍ਹਬੀ ਸਿੱਖ ਤੇ ਬਾਲਮੀਕੀ ਭਾਈਚਾਰੇ ਉਹਨਾਂ ਨੂੰ ਇਸ ਗੱਲ ਲਈ ਸ਼ਾਬਾਸ਼ ਦਿੰਦੇ ਨੇ ਤੇ ਆਖਦੇ ਨੇ ਕਿ ਇਸ ਤਰ੍ਹਾਂ ਦੇ ਨੇਤਾ ਸਾਡੇ ਵਿੱਚ ਜਦੋਂ ਆਉਣਗੇ ਤੇ ਅਸੀਂ ਸੰਸਦ ਦੇ ਵਿੱਚ ਵੀ ਤੇ ਵਿਧਾਨ ਸਭਾ ਦੇ ਵਿੱਚ ਵੀ ਆਪਣੇ ਇਹੋ ਜਿਹੇ ਆਪਣੇ ਜੋ ਅ, ਇਰਾਦੇ, ਅ, ਬਿੱਲ ਨੇ ਉਹ ਆਪਾਂ ਰੱਖ ਸਕਦੇ ਨੇ, ਜਿਹਦੇ ਨਾਲ ਸਮਾਜ ਦੇ ਜੁਝਾਰੂ ਸਿੰਘਾਂ ਬਾਰੇ ਲੋਕਾਂ ਨੂੰ ਪਤਾ ਹੋ ਸਕੇ। ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੀ ਹੋਏ ਨੇ ਤੇ ਉਹਨਾਂ ਦੇ ਪਵਿੱਤਰ ਦਿਹਾੜੇ ਉੱਤੇ ਪੰਜਾਬ ਵਿੱਚ, ਪੂਰੇ ਭਾਰਤ ਵਿੱਚ ਗੈਜ਼ਟਡ ਛੁੱਟੀ ਹੋਣਾ ਲਾਜ਼ਮੀ ਹੋਣਾ ਚਾਹੀਦਾ ਹੈ ਤਾਂ ਕਿ ਆਉਣ ਵਾਲੀ ਜਨਰੇਸ਼ਨ ਇਸ ਤੋਂ ਸੇਧ ਲੈ ਸਕੇ। ਤੇ ਆਈਕਨ ਬਾਬਾ ਜੀਵਨ ਸਿੰਘ ਜੀ ਦੀ ਯਾਦਗਾਰ ਵਿੱਚ ਉਹਨਾਂ ਦੇ ਪ੍ਰਕਾਸ਼ ਦਿਹਾੜੇ ਉੱਤੇ ਗੈਜ਼ਟਡ ਛੁੱਟੀ ਕਰਨ ਲਈ ਮੰਗ ਦਿੱ- ਮੰਗ ਕੀਤੀ ਹੈ। ਸੋ ਮੈਂ ਸਾਰੇ ਸਮਾਜ ਨੂੰ ਤੇ ਇੱਕ ਵਾਰੀ ਫੇਰ ਬਾਲਮੀਕੀ ਭਾਈਚਾਰੇ ਨੂੰ ਇਸ ਗੱਲ ਦੀ ਵਧਾਈ ਦਿੰਦਾ ਵਾਂ ਕਿ ਉਹ ਇੱਕ ਅਗਸਤ ਨੂੰ ਜਿਹੜਾ ਫੈਸਲਾ ਸਾਡੇ ਹੱਕ ਵਿੱਚ ਆਇਆ ਹੈ, ਉਸ ਦੇ ਪ੍ਰਤੀ ਕਾਫੀ ਡੀਪਲੀ ਸੋਚ ਵਿਚਾਰ ਕਰਕੇ ਜਿਹੜੀਆਂ ਸਿਆਸੀ ਪਾਰਟੀਆਂ ਇਸ ਦੇ ਇਸ ਫੈਸਲੇ ਦੇ ਵਿਰੋਧ ਵਿੱਚ ਨੇ ਤੇ ਉਸ ਵਿੱਚੋਂ ਆਪਣਾ ਕਿਨਾਰਾ ਕਰਕੇ HASHIA LOK DAL ਅ, ਡਾਕਟਰ ਕਸ਼ਮੀਰ ਸਿੰਘ ਖੁੰਡਾ ਜੀ ਦੇ ਨਾਲ ਸੰਪਰਕ ਕਰਕੇ ਇੱਕ ਸ਼ਕਤੀ ਪ੍ਰਦਰਸ਼ਨ, ਇੱਕ ਮੰਚ ਦੇ ਉੱਤੇ ਇਕੱਠੇ ਹੋਣ ਦੀ ਕੋਸ਼ਿਸ਼ ਕਰਨ, ਤਾਂ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਤੇ ਤੁਹਾਡੇ ਕੁਝ ਤਜਰਬੇ ਦੇ ਨਾਲ ਆਪਾਂ ਆਪਣੇ ਸਮਾਜ ਦਾ ਇੱਕ ਇਹੋ ਜਿਹਾ ਸ਼ਕਤੀ ਪ੍ਰਦਰਸ਼ਨ, ਇੱਕ ਮੰਚ ਤਿਆਰ ਕਰੀਏ ਜਿਸ ਦੀ ਆਉਣ ਵਾਲੇ ਸਮੇਂ ਵਿੱਚ ਸਾਨੂੰ ਬੜੀ ਜ਼ਰੂਰਤ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।